ਖਨੌਰੀ border ਤੇ ਹੱਕੀ ਮੰਗਾਂ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਮਰਨ ਵਰਤ ਤੇ ਬੈਠੇ jagjit singh dallewal ਦੇ ਸਮਰਥਨ ਵਿੱਚ ਫਰੀਡਮ ਫਾਈਟਰ ਜਥੇਬੰਦੀ ਨੇ ਸੰਘਰਸ਼ ਦਾ ਐਲਾਨ ਕੀਤਾ ਹੈ। ਇਸ ਸੰਬੰਧੀ ਮੰਗ ਪੱਤਰ ਵੀ ਡਿਪਟੀ ਕਮਿਸ਼ਨਰ ਨੂੰ ਸੌਂਪਿਆ ਗਿਆ। ਵੇਖੋ ਖਾਸ ਰਿਪੋਰਟ।
ਇਹ ਜਿਹੜਾ ਮੰਗ ਪੱਤਰ ਹੈ, ਅਸੀਂ jagjit singh dallewal ਜੀ ਜੋ 35 ਦਿਨਾਂ ਤੋਂ ਕਿਸਾਨਾਂ ਦੀਆਂ ਮੰਗਾਂ ਦੇ ਸੰਬੰਧ ਦੇ ਵਿੱਚ ਖਨੌਰੀ border ਤੇ ਬੈਠੇ ਨੇਗੇ, ਉਹਨਾਂ ਦੇ ਹੱਕ 'ਚ ਅਸੀਂ ਡੀਸੀ ਸਾਹਿਬ ਰਾਹੀਂ ਅਸੀਂ ਰਾਸ਼ਟਰਪਤੀ ਜੀ ਨੂੰ ਮੰਗ ਪੱਤਰ ਭੇਜਿਆ ਵੀ ਜੋ ਸਾਡੇ ਕਿਸਾਨਾਂ ਦੀਆਂ ਮੰਗਾਂ ਨੇਗੀਆਂ, ਉਹਨਾਂ ਨੂੰ ਮੰਨ ਕੇ ਜਿਹੜਾ jagjit singh dallewal ਦੀ ਅੱਜ ਹਾਲਤ ਬਹੁਤ ਹੀ ਗੰਭੀਰ ਚੱਲ ਰਹੀ ਹੈ, ਉਹਨਾਂ ਦੀ ਜਿਹੜੀ ਜ਼ਿੰਦਗੀ ਨੂੰ ਬਚਾਈ ਜਾ ਸਕੇ ਤੇ ਉਹਨਾਂ ਦੀ ਜਿਹੜੀਆਂ ਮੰਗਾਂ ਨੇ ਐਮਐਸਪੀ ਆ ਜੋ ਕਾਨੂੰਨ ਮੁਤਾਬਕ ਲਾਗੂ ਕਰਕੇ ਤੇ ਉਹਨਾਂ ਦਾ ਹੱਕ ਦਿੱਤੇ ਜਾਣ। ਅਸੀਂ ਕਹਿਣਾ ਚਾਹੁੰਦੇ, ਸਾਡੀ ਫਰੀਡਮ ਫਾਈਟਰ ਉੱਤਰਾਧਿਕਾਰੀ ਸੰਸਥਾ ਰਜਿਸਟਰਡ 196 ਵੱਲੋਂ ਅਸੀਂ ਇਹ ਮੰਗ ਪੱਤਰ ਦਿੱਤਾ ਹੈ। ਸਾਡਾ ਪੰਜਾਬ ਜਿਹਨੇ ਸਭ ਤੋਂ ਵੱਧ 85% ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਾਉਣ ਲਈ ਦਿੱਤੀਆਂ ਨੇ, ਤੇ ਉਹਨਾਂ ਨੂੰ ਹੀ ਦਿੱਲੀ ਜਾਣ ਤੋਂ ਰੋਕਣਾ ਸਭ ਤੋਂ ਵੱਡਾ ਅਨਿਆਂ ਹੈਗਾ, ਕਿਉਂਕਿ ਜਿਹਨੇ ਕੁਰਬਾਨੀਆਂ ਨੇ ਇਸ ਪੰਜਾਬ ਨੇ ਦਿੱਤੀਆਂ, ਜਦੋਂ ਵੀ ਲੋੜ ਪਈ ਹੈ ਦੇਸ਼ ਨੂੰ ਅੰਨ ਦੀ ਲੋੜ ਪਈ ਹੈ, ਚਿੱਟੇ ਦੁੱਧ ਦੀ ਲੋੜ ਪਈ ਹੈ, ਉਸ ਟਾਈਮ ਸਾਡੇ ਪੰਜਾਬ ਨੇ ਸਭ ਤੋਂ ਵੱਧ ਮਿਹਨਤ ਕਰਕੇ ਦੇਸ਼ 'ਚ ਹਿੱਸਾ ਪਾਇਆ। ਉਹਨਾਂ ਨੂੰ ਹੀ ਆਪਣੀ ਰਾਜਧਾਨੀ ਵਿੱਚ ਜਾਣ ਨਾ ਰੋਕਣਾ ਤੇ ਉਹਨਾਂ 'ਤੇ ਅੱਤਿਆਚਾਰ ਕਰਨਾ ਸਭ ਤੋਂ ਘਿਨਾਉਣਾ ਹੈ। ਅਸੀਂ ਰਾਸ਼ਟਰਪਤੀ ਨੂੰ ਮੰਗ ਕੀਤੀ ਹੈ ਵੀ ਸਾਡੀਆਂ ਮੰਗਾਂ ਮੰਨ ਕੇ dallewal ਜੀ ਦੀ ਜਿਹੜੀ ਜ਼ਿੰਦਗੀ ਬਚਾਈ ਜਾ ਸਕੇ। ਦੇਖੋ, ਸਰਕਾਰਾਂ ਧੱਕਾ ਕਰਦੀਆਂ ਨੇ, ਪੰਜਾਬ ਨਾਲ ਖਾਸ ਕਰਕੇ ਧੱਕਾ ਹੁੰਦਾ ਆਇਆ, ਪਰ ਇਸੇ ਨਹੀਂ, ਕਿਸਾਨ ਜਿਹੜੇ ਹੈਗੇ ਨੇ ਬਹੁਤ ਸਤਰਕ ਹੋ ਚੁੱਕੇ ਨੇ, ਐਸਾ ਮੌਕਾ ਨਹੀਂ ਦੇਣਗੇ। ਰਾਤ ਬਹੁਤ ਜੋ ਕੋਸ਼ਿਸ਼ ਕੀਤੀ ਸੀ ਸਰਕਾਰ ਨੇ ਪਰ ਉਹਨਾਂ ਤੇ ਮਤਲਬ ਉਹਨਾਂ ਨੂੰ ਉਠਾਉਣ ਦੀ, ਲੇਕਿਨ ਇਹ ਨਹੀਂ ਹੋਣ ਦੇਣਗੇ ਕਿਸਾਨ। ਤੇ ਅਸੀਂ ਇਹੀ ਬੇਨਤੀ ਹੈ, ਰਾਸ਼ਟਰਪਤੀ ਨੂੰ ਬੇਨਤੀ ਕਰਦੇ ਹਾਂ, ਤੁਸੀਂ ਇਹ ਜਿਹੜਾ ਮਸਲਾ ਇਹਨੂੰ ਬਸ ਸੁਲਝਾ ਕੇ ਹੱਲ ਕੀਤਾ ਜਾਵੇ। dallewal ਦੇ ਹੱਕ 'ਚ ਖੜ੍ਹੇ ਹਾਂ, ਅਸੀਂ ਨਾਲ ਖੜਾਂਗੇ। ਦਿੱਲੀ ਜਾਣਾ ਪਿਆ, ਅਸੀਂ ਮੂਹਰੇ ਲੱਗ ਕੇ ਅਸੀਂ ਆਪਣੀਆਂ ਜਾਨਾਂ ਕੁਰਬਾਨ ਨੂੰ ਵੀ ਤਿਆਰ ਹਾਂ।
ਕਾਮਰੇਡ ਸਤਪਾਲ ਲੌਂਗੋਵਾਲ। ਜਿੱਥੇ ਤੱਕ dallewal ਜੀ ਦੀ ਗੱਲ ਹੈ, ਬਹੁਤ ਵਧੀਆ, ਬਹੁਤ ਪੁਰਾਣੇ ਜਿਹੜੇ ਹੈਗੇ ਇੱਕ ਕਿਸਾਨ ਆਗੂ ਨੇ, ਕਿਸਾਨਾਂ ਨੂੰ ਲੰਮੇ ਸਮੇਂ ਤੋਂ ਉਹ ਆਪਦੀ ਸੇਧ ਦਿੰਦੇ ਆ ਰਹੇ ਨੇ ਤੇ ਹੁਣ ਵੀ ਉਹ ਕਿਸਾਨੀ ਦੇ ਹੱਕ ਦੇ ਵਿੱਚ, ਇਕੱਲੀ ਕਿਸਾਨੀ ਹੀ ਨਹੀਂ, ਇੱਥੇ ਕਿਰਤੀ ਲੋਕਾਂ ਦੇ ਹੱਕ ਦੇ ਵਿੱਚ ਜੋ ਵੀ ਇੱਥੇ ਕਿਰਤੀ ਜਮਾਤ ਹੱਥੀਂ ਕਿਰਤ ਕਰਦੀ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਛੋਟਾ ਦੁਕਾਨਦਾਰ ਹੈ, ਚਾਹੇ ਉਹ ਛੋਟਾ ਸਨਅਤਕਾਰ ਹੈ, ਉਹ ਸਾਰਿਆਂ ਦੇ ਹੱਕ ਦੇ ਵਿੱਚ ਹੀ ਜਿਹੜਾ ਹੈਗਾ ਉਹ ਆਪਦੇ ਮਰਨ ਵਰਤ ਤੇ। ਤੇ ਅਸੀਂ ਇਹ ਸਾਰੀਆਂ ਗੱਲਾਂ ਜਥੇਬੰਦੀ ਫਰੀਡਮ ਫਾਈਟਰ ਰਜਿਸਟਰਡ ਨੰਬਰ 196 ਦੇ ਜਿਹੜਾ ਹੈਗਾ ਝੰਡੇ ਥੱਲੇ ਅੱਜ ਅਸੀਂ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਡੀਸੀ ਸਾਹਿਬ ਰਾਹੀਂ।
ਸਾਰੇ ਪੰਜਾਬ ਦੇ ਡੀਸੀ ਸਾਹਿਬ ਰਾਹੀਂ ਜਿਹੜਾ ਹੈਗਾ ਰਾਸ਼ਟਰਪਤੀ ਨੂੰ ਇਹ ਮੰਗ ਦਿੱਤੀ ਆ। ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਹੀ ਫਰੀਡਮ ਫਾਈਟਰ ਜਥੇਬੰਦੀ 196 ਦੇ ਜਿਹੜੇ ਆਗੂ ਉਹ ਇਕੱਠੇ ਹੋਏ ਨੇ ਤੇ ਅਸੀਂ ਆਸ ਕਰਦੇ ਹਾਂ ਸੈਂਟਰ ਸਰਕਾਰ, ਕਿਉਂਕਿ ਉਹ ਭੰਗਵੇਂ ਰੂਪ ਦੇ ਵਿੱਚ ਇੱਥੋਂ ਦੀਆਂ ਜਿਹੜੀਆਂ ਦਲਿਤ ਨੇ, ਇੱਥੋਂ ਦੇ ਮੁਸਲਮਾਨ ਨੇ ਜਾਂ ਜਿਹੜੇ ਘੱਟ ਗਿਣਤੀ ਲੋਕ ਨੇ, ਉਹਨਾਂ ਦੇ ਨੂੰ ਜਿਹੜਾ ਹੈਗਾ ਭਾਰਤ ਦੇ ਵਿੱਚੋਂ ਖਤਮ ਕਰਨ ਵਾਲੇ ਪਾਸੇ ਤੁਰ ਰਹੀ ਹੈ। ਅਸੀਂ ਉਸ ਗੱਲ ਦਾ ਜਿਹੜਾ ਹੈਗਾ ਉਹਦਾ ਸ਼ਰੇਆਮ ਜਥੇਬੰਦੀ ਵੱਲੋਂ ਵਿਰੋਧ ਕਰਦੇ ਹਾਂ। ਇਹ ਅਸੀਂ ਕਦਾਚਿਤ ਨਹੀਂ ਹੋਣ ਦੇਵਾਂਗੇ ਤੇ ਜੇ ਸਾਨੂੰ ਕਿਸਾਨੀ ਵਾਸਤੇ, ਕਿਰਤੀ ਲੋਕਾਂ ਵਾਸਤੇ ਜਿਸ ਕਿਸਮ ਦੀ ਵੀ ਜਿਹੜੀ ਕੁਰਬਾਨੀ ਕਰਨੀ ਪਈ, ਅਸੀਂ ਫਰੀਡਮ ਫਾਈਟਰ ਜਥੇਬੰਦੀ ਦੇ ਜਿੰਨੇ ਵੀ ਆਗੂ ਤੇ ਵਰਕਰਾਂ ਮੂਹਰੇ ਹੋ ਕੇ ਜਿਹੜਾ ਹੈਗਾ ਇਸ ਘੋਲ ਦੀ ਹਮਾਇਤ ਕਰਾਂਗੇ। ਧੰਨਵਾਦ। ਜੈ ਜਨਤਾ, ਜੈ ਸੰਘਰਸ਼।
ਸਾਡਾ ਜਿਹੜਾ ਪੰਜਾਬ ਵੱਲੋਂ ਫਰੀਡਮ ਫਾਈਟਰ ਦੇ ਜਿਹੜੀ ਜਥੇਬੰਦੀ ਹੈਗੀ 196, ਉਹ ਅਸੀਂ ਜਿੱਥੇ ਵੀ ਧੱਕਾ ਹੁੰਦਾ ਹੈ, ਸਾਡਾ ਫਰਜ਼ ਬਣਦਾ ਵੀ ਕਿਉਂ ਸਾਡੇ ਬਜ਼ੁਰਗਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ। ਆਜ਼ਾਦੀ ਦਾ ਮਤਲਬ ਇਹ ਨਹੀਂ ਹੈ ਵੀ ਜੋ ਆਮ ਲੋਕ ਜਿਨ੍ਹਾਂ ਦਾ ਕੋਈ ਇੱਕ ਵੀ ਪਰਸੈਂਟ ਇਹ ਯੋਗਦਾਨ ਨਹੀਂ ਹੈ, ਉਹ ਆ ਕੇ ਲੋਕਾਂ 'ਤੇ ਧੱਕਾ ਕਰੀ ਜਾਣ। ਜੋ ਸਾਨੂੰ ਹਿਊਮਨ ਰਾਈਟਸ ਹੈ, ਰਾਈਟ ਲੋਕਾਂ ਨੂੰ ਮਿਲਦੇ ਨੇ, ਉਹਨਾਂ 'ਤੇ ਡਾਕਾ ਪੈ ਰਿਹਾ। ਕਿਸਾਨ ਯੂਨੀਅਨ ਕਾਫੀ ਸਾਲ ਪਹਿਲਾਂ ਡੇਢ ਸਾਲ, ਡੇਢ ਸਾਲ ਉੱਥੇ border 'ਤੇ ਬੈਠੀ ਰਹੀ ਹੈ। ਉੱਥੇ MSP ਦਾ ਦੇ ਕੇ ਇਹਨਾਂ ਨੂੰ ਤੌਖਲਾ ਉੱਥੇ ਛੱਡ ਦਿੱਤਾ ਗਿਆ ਸੀਗਾ, ਲੇਕਿਨ ਡੇਢ ਸਾਲ ਬੀਤਣ ਦੇ ਬਾਵਜੂਦ ਵੀ, 2 ਸਾਲ ਬੀਤਣ ਦੇ ਬਾਵਜੂਦ ਵੀ ਉਹਨਾਂ ਨੇ MSP ਨਹੀਂ ਦਿੱਤੀ, ਜਿਹਦੇ ਕਰਕੇ ਦੁਬਾਰੇ ਫੇਰ ਬੈਠਣਾ ਪਿਆ। ਹੁਣ 9 ਮਹੀਨਿਆਂ ਤੋਂ ਫੇਰ ਉੱਥੇ ਬੈਠੇ ਨੇ। dallewal ਸਾਹਿਬ ਮਰਨ ਵਰਤ ਇਸ ਲਈ ਬੈਠੇ ਨੇ, ਜਿਹੜੇ ਕਿਸਾਨ ਲੋਕ ਨੇ ਜਿਨ੍ਹਾਂ ਨੇ ਧਰਤੀ 'ਚੋਂ ਅੰਨ ਪੈਦਾ ਕਰਕੇ ਸਾਰੀ ਦੁਨੀਆ ਨੂੰ ਖਵਾਇਆ, ਖਵਾ ਰਿਹਾ ਔਰ ਸਾਡੇ ਭੰਡਾਰ ਭਰੇ ਨੇ, ਉਹ ਹੁਣ ਇਹ ਮਜਬੂਰੀ ਕਰਕੇ ਉੱਥੇ ਆਪਦਾ ਮਰਨ ਵਰਤ 'ਤੇ ਬੈਠੇ ਨੇ। ਅਸੀਂ ਉਹਨਾਂ ਦੇ ਹੱਕ ਵਿੱਚ, ਦਲਿਤਾਂ ਦੇ ਹੱਕ ਵਿੱਚ, ਮਜ਼ਦੂਰਾਂ ਦੇ ਹੱਕ ਵਿੱਚ ਇਹ ਆਵਾਜ਼ ਉਠਾਈ ਹੈ। ਜੇ ਕੱਲ੍ਹ ਨੂੰ ਕੋਈ ਲੋੜ ਪੈਂਦੀ ਹੈ ਕਿਸੇ ਤਰ੍ਹਾਂ ਵੀ, ਸਾਡੇ ਜਿਹੜੀ ਫਰੀਡਮ ਫਾਈਟਰ ਜਥੇਬੰਦੀ ਹੈ ਮੇਰੀ ਆਲ ਇੰਡੀਆ ਦੀ, ਪੰਜਾਬ ਦੀ, ਇਹ ਅੱਗੇ ਉਹਨਾਂ ਨਾਲ ਚੱਲੂਗੀ, ਅੱਗੇ ਹੋ ਕੇ ਚੱਲੂ।